ਜਿਹੜੀ ਸਾਡੇ ਪਟਿਆਲੇ ਦੀ ਅੱਜ ਡੈਰੀਆ ਦੀ ਸਮੱਸਿਆ ਦੇ ਨਾਲ ਪੂਰਾ ਪਟਿਆਲਾ ਜੂਝ ਰਿਹਾ ਹੈ ਉਹਦੀ ਸਭ ਤੋਂ ਵੱਡੀ ਜਿਹੜੀ ਸ਼ੁਰੂਆਤ ਹੈ ਉਹ ਸਾਡੇ ਇਸ ਸਥਾਨ ਤੋਂ ਹੁੰਦੀ ਹੈ ਅੱਜ ਤੱਕ ਸਿਰਫ ਰਾਜਨੀਤਿਕ ਲਾਹਾ ਲੈਣ ਦੇ ਲਈ ਸਿਰਫ 200 ਬੰਦਿਆਂ ਨੂੰ ਖੁਸ਼ ਕਰਨ ਦੇ ਵਾਸਤੇ ਕਿਉਂ 200 ਬੰਦੇ ਇਹਨਾਂ ਦੇ ਨਾਲ ਜੁੜੇ ਰਹਿਣ ਅੱਜ ਤੱਕ ਜਿਹੜਾ ਡੈਰੀ ਸ਼ਿਫਟਿੰਗ ਦੇ ਕੰਮ ਨੂੰ ਨਪੇਰੇ ਨਹੀਂ ਚੜਾਇਆ ਗਿਆ ਇਦੇ ਕਾਰਨ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਜਿਹੜੀ ਡਾਇਰੀਆ ਦੀ ਬਿਮਾਰੀ ਦੇ ਨਾਲ ਜੂਝ ਰਹੀ ਹੈ ਬੜੀ ਗੈਰ ਜ਼ਿੰਮੇਵਾਰੀ ਵਾਲੀ ਜਿਹੜੀ ਗੱਲ ਸਰਕਾਰਾਂ ਦੁਆਰਾ ਕੀਤੀਆਂ ਜਾ ਰਹੀਆਂ ਪਟਿਆਲੇ ਦੇ ਵਿੱਚੋਂ ਡੇਰੀਆਂ ਸ਼ਿਫਟ ਹੋਣੀਆਂ ਚਾਹੀਦੀਆਂ ਹਨ ਪਟਿਆਲੇ ਦੇ ਨਾਲੇ ਪਟਿਆਲੇ ਦੀਆਂ ਸੀਵਰ ਦੀਆਂ ਲਾਈਨਾਂ ਸਾਫ਼ ਹੋਣਗੀਆਂ ਤੇ ਲੋਕ ਜਿਹੜਾ ਹੈਗਾ ਜਾਨਵਰਾਂ ਦੇ ਨਾਲ ਰਹਿਣ ਦੇ ਲਈ ਜਿਹੜਾ ਮਜਬੂਰ ਕੀਤਾ ਗਿਆ ਹੈ ਜੀਡੀ ਸਾਡੇ ਪਟਿਆਲੇ ਦੀ ਅੱਜ ਡੈਰੀਆ ਦੀ ਸਮੱਸਿਆ ਦੇ ਨਾਲ ਪੂਰਾ ਪਟਿਆਲਾ ਜੂਝ ਰਿਹਾ ਹੈ ਉਹਦੀ ਸਭ ਤੋਂ ਵੱਡੀ ਜਿਹੜੀ ਸ਼ੁਰੂਆਤ ਹੈ ਉਹ ਸਾਡੇ ਇਸ ਸਥਾਨ ਤੋਂ ਹੁੰਦੀ ਹੈ ਲਗਭਗ 22 ਸਾਲਾਂ ਤੋਂ ਇਹ ਪ੍ਰੋਜੈਕਟ ਜਿਹੜਾ ਪਟਿਆਲੇ ਦਾ ਇੱਕ ਡ੍ਰੀਮ ਪ੍ਰੋਜੈਕਟ ਸੀ ਸਭ ਤੋਂ ਵੱਡੀ ਜ਼ਰੂਰਤ ਜਿਹੜੀ ਡੈਰੀ ਸ਼ਿਫਟਿੰਗ ਦਾ ਪ੍ਰੋਜੈਕਟ ਸੀਗਾ ਇਸ ਪ੍ਰੋਜੈਕਟ ਦੇ ਵਿੱਚ 7 ਸਾਲ ਤੱਕ ਫਾਈਲ ਪਈ ਰਹੀ 2018 ਤੱਕ 12 ਤੋਂ ਲੈ ਕੇ ਇਕੀ ਗਿਆਨਾ ਤੋਂ ਲੈ ਕੇ ਜਦੋਂ ਆਪਣੇ 7 ਸਾਲ ਲਗਭਗ ਜਿਹੜਾ ਸੀਗਾ ਫਾਈਲ ਜਿਹੜਾ ਮਾਸਟਰ ਪਲਾਨ ਦੀ ਐਮੈਂਡਮੈਂਟ ਦੇ ਕੇਸ ਦੇ ਵਿੱਚ ਪਈ ਰਹੀ 2018 ਦੇ ਵਿੱਚ ਮੇਅਰ ਦੀ ਜ਼ਿੰਮੇਵਾਰੀ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜਾ ਮਾਰਚ 2018 ਦੇ ਵਿੱਚ ਮਾਸਟਰ ਪਲਾਨ ਦੇ ਵਿੱਚ ਇਹਨੂੰ ਐਮੈਂਡਮੈਂਟ ਕਰਾ ਕੇ 7 ਸਾਲ ਪੁਰਾਣੀ ਫਾਈਲ ਨੂੰ ਤੋੜ ਕੇ ਇਸ ਪ੍ਰੋਜੈਕਟ ਨੂੰ ਇਹਦੇ ਵਿੱਚ ਕੋਵਿਡ ਦਾ ਸਮਾਂ ਵੀ ਨਿਕਲਿਆ ਬਹੁਤ ਹੋਰ ਵੀ ਦਿੱਕਤਾਂ ਆਈਆਂ ਪਰ ਇਸ ਪ੍ਰੋਜੈਕਟ ਨੂੰ ਅਸੀਂ ਆਂਚ ਨਹੀਂ ਆਂਦੇ ਸੀ ਇਸ ਪ੍ਰੋਜੈਕਟ ਨੂੰ ਸਿੱਧੇ ਚੜਾਇਆ 21 ਏਕੜ ਦਾ ਇਹ ਪ੍ਰੋਜੈਕਟ ਲਗਭਗ 19 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਆਇਆ ਹੈ ਜੇ ਅਸੀਂ ਲੈਂਡ ਦੀ ਕੀਮਤ ਲਾਈਏ ਤਾਂ ਲਗਭਗ 40 ਕਰੋੜ ਦਾ ਪ੍ਰੋਜੈਕਟ ਬਣਦਾ ਅੱਜ ਇਸ ਪ੍ਰੋਜੈਕਟ ਨੂੰ ਨਾ ਪੂਰਾ ਕਰ ਕਰਕੇ ਸ਼ਿਫਟ ਨਾ ਕਰਕੇ ਜਿਹੜਾ ਸਾਡਾ 12 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਸੀਵਰ ਦੀ ਲਾਈਨਾਂ ਸਾਫ਼ ਕਰਾਈਆਂ ਸੀਗੀਆਂ ਨਾਲੇ ਦੀ ਸਫਾਈ ਕਰਾਈ ਸੀਗੀ ਅੱਜ ਉਹ ਵੀ ਸਾਰਾ ਨੁਕਸਾਨ ਸਾਡਾ ਲੋਕਾਂ ਦੀ ਜਿਹੜੇ ਧੰਦੇ ਅਸੀਂ ਜਿਹੜਾ ਸੀਗਾ ਨੁਕਸਾਨ ਕੀਤਾ ਇਸ ਦੇ ਨਾਲ ਹੀ ਅੱਜ ਜਿਹੜੀਆਂ ਸਿਵਲ ਲਾਈਨਾਂ ਬੰਦ ਐ ਜਿਹੜਾ ਅਸੀਂ ਡਾਇਰੀ ਦੇ ਪ੍ਰਕੋਪ ਨੂੰ ਚੱਲ ਰਿਹਾ ਲਗਭਗ 3 ਸਾਲ ਜਿਹੜੀ 30 ਸਤੰਬਰ 2021 ਲਾਸਟ ਡੇਟ ਸੀਗੀ ਕੀ ਡੈਰੀ ਪ੍ਰੋਜੈਕਟ ਨੂੰ ਸ਼ਿਫਟਿੰਗ ਕਰਨ ਵਾਸਤੇ ਜਿਹੜਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ ਸਰਕਾਰ ਦੇ ਵੱਲੋਂ ਸਾਰੀਆਂ ਮੀਟਿੰਗਾਂ ਹੋਣ ਤੋਂ ਬਾਅਦ ਦੋ ਵਾਰ ਇਹ ਜਿਹੜੀ ਡੈਰੀ ਯੂਨਿਟਸ ਸਿਗੀਆਂ ਇਹ ਹਾਈ ਕੋਰਟ ਵੀ ਗਈਆਂ 2020 ਦੇ ਵਿੱਚ ਵੀ 2021 ਦੇ ਵਿੱਚ ਦੋਨੋਂ ਵਾਰੀ ਹਾਈ ਕੋਰਟ ਨੇ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਨਗਰ ਨਿਗਮ ਦੇ ਸ਼ਿਫਟਿੰਗ ਦੇ ਵਾਸਤੇ ਜਿਹੜੇ ਪ੍ਰਬੰਧ ਸੀਗੇ ਉਹਨਾਂ ਨੂੰ ਯੋਗ ਪ੍ਰਬੰਧ ਦੱਸਿਆ ਕਿ ਇਹ ਸ਼ਿਫਟਿੰਗ ਵਾਸਤੇ ਤਿਆਰ ਹੈ ਜਿੰਨਾਂ ਕ ਸਾਨੂੰ ਜ਼ਰੂਰਤ ਹੈ ਇਹਨਾਂ ਨੂੰ ਸ਼ਿਫਟ ਕਰਨ ਵਾਸਤੇ ਪਰ ਇਸ ਦੇ ਬਾਵਜੂਦ ਜਿਹੜਾ ਸੀਗਾ 18 ਸਤੰਬਰ ਨੂੰ ਮਹਾਰਾਜਾ ਮਰਿੰਦਰ ਸਿੰਘ ਜੀ ਦੀ ਸਰਕਾਰ ਬਦਲ ਜਾਂਦੀ ਹੈ 2021 ਨੂੰ 12 ਦਿਨ ਬਾਅਦ ਜਿਹੜਾ ਅਸੀਂ ਸ਼ਿਫਟਿੰਗ ਦਾ ਪ੍ਰੋਗਰਾਮ ਬਣਾਇਆ ਸੀਗਾ ਉਹ ਪੈਂਡਿੰਗ ਪੈ ਜਾਂਦਾ ਉਸ ਤੋਂ ਬਾਅਦ ਅਸੀਂ ਸਾਰੇ ਸਾਡੇ ਉਸ ਸਮੇਂ ਦੇ ਮੁੱਖ ਮੰਤਰੀ ਚੰਨੀ ਜੀ ਨੂੰ ਮਿਲਦੇ ਹਾਂ ਉਹਨਾਂ ਦੇ ਕੋਲ ਬੇਨਤੀ ਕਰਦੇ ਹਾਂ ਫਿਰ ਉਸ ਸਮੇਂ ਮੇਅਰ ਦੇ ਤੌਰ ਤੇ ਇਹ ਜਿਹੜਾ ਲੈਟਰ 27 12 2021 ਨੂੰ ਅਨੁਰੁੱਪ ਵਾੜੀ ਜੀ ਨੂੰ ਜਿਹੜੇ ਉਸ ਸਮੇਂ ਚੀਫ ਸੈਕਟਰੀ ਸੀਗੇ ਮੈਂ ਮਿਲ ਕੇ ਆਪ ਜਾ ਕੇ ਦੇ ਕੇ ਆਇਆ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਜਿਹੜੇ ਹੁਕਮ ਵੀ ਕੀਤੇ ਤੇ ਅੱਜ ਤੱਕ ਸਿਰਫ ਰਾਜਨੀਤਿਕ ਲਾਹਾ ਲੈਣ ਦੇ ਲਈ ਸਿਰਫ 200 ਬੰਦਿਆਂ ਨੂੰ ਖੁਸ਼ ਕਰਨ ਦੇ ਵਾਸਤੇ ਕਿਉਂ 200 ਬੰਦੇ ਇਹਨਾਂ ਦੇ ਨਾਲ ਜੁੜੇ ਰਹਿਣ ਅੱਜ ਤੱਕ ਜਿਹੜਾ ਡੈਰੀ ਸ਼ਿਫਟਿੰਗ ਦੇ ਕੰਮ ਨੂੰ ਨਪੇਰੇ ਨਹੀਂ ਚੜਾਇਆ ਗਿਆ ਇਹਦੇ ਕਾਰਨ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਅੱਜ ਅਸੀਂ ਸਾਡਾ ਸ਼ਹਿਰ ਇਸ ਬਿਮਾਰੀ ਜਿਹੜੀ ਡਾਇਰੀ ਦੀ ਬਿਮਾਰੀ ਦੇ ਨਾਲ ਜੂਝ ਰਿਹਾ ਹੈ ਬੜੀ ਗੈਰ ਜ਼ਿੰਮੇਵਾਰੀ ਵਾਲੀ ਜਿਹੜੀ ਗੱਲ ਸਰਕਾਰਾਂ ਦੁਆਰਾ ਕੀਤੀਆਂ ਜਾ ਰਹੀਆਂ ਅਫਸਰ شاہੀ ਦੁਆਰਾ ਕੀਤੀ ਜਾ ਰਹੀ ਹੈ बार-बार ਮੈਂ ਤਾਂ ਕਹਾਂਗਾ ਕਿ ਐਡੇ ਵੱਡੇ ਪ੍ਰੋਜੈਕਟ ਦੇ ਉੱਪਰ ਵੀ ਜੇ ਸਾਡੇ ਸਰਕਾਰਾਂ ਜਿਹੜੀਆਂ ਧਿਆਨ ਨਹੀਂ ਦਿੰਦੀਆਂ ਕਿਉਂਕਿ ਅਸੀਂ ਲੋਕ ਚੋਣੇ पे ਨਿਵਾਇਦੇ ਆ ਅਸੀਂ ਸਮੇਂ-ਸਮੇਂ ਦੇ ਉੱਪਰ ਜੋ ਜ਼ਿੰਮੇਵਾਰੀ ਸਾਡੀ ਸੀ ਅਸੀਂ ਪੂਰਨ ਤੌਰ ਤੇ ਨਿਭਾਈ ਤੇ ਪਰ ਜਿਹੜੀ ਸ਼ਿਫਟਿੰਗ ਨੂੰ ਲੈ ਕੇ ਸੀਗਾ ਸਰਕਾਰ ਬਦਲਣ ਦੇ ਕਾਰਨ ਅਸੀਂ ਫਿਰ ਵੀ ਆਪਣੇ ਵੱਲੋਂ ਪੂਰੇ ਯਤਨ ਕੀਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਧਰਨੇ ਤੱਕ ਅਸੀਂ ਜਿਹੜੇ ਸੀਗੇ ਸਾਰੇ ਕਾਉਂਸਲਰ ਸਾਥੀ ਜਿਹੜੇ ਸੀਗੇ ਨਾਲ ਮਹਾਰਾਣੀ ਪੰਨੀਤ ਘੋੜੂਦੋਂ ਵੀ ਗਏ ਸੀਗੇ ਪਰ ਉਸ ਦੇ ਬਾਵਜੂਦ ਜਿਹੜਾ ਸੀਗਾ ਅੱਜ ਜਿਹੜਾ ਸਾਡਾ ਸਮਾਂ ਹੈ 3 ਸਾਲ ਤੋਂ ਜਿਹੜਾ ਪ੍ਰੋਜੈਕਟ ਲਟਕਿਆ ਪਿਆ ਸ਼ਿਫਟਿੰਗ ਦਾ ਇਹ ਜ਼ਰੂਰ ਸਾਡਾ ਪੂਰਾ ਹੋਣਾ ਚਾਹੀਦਾ ਹੈ ਸਖਤੀ ਦੇ ਨਾਲ ਜਿਹੜਾ ਹੈਗਾ ਲਾਗੂ ਕਰਨਾ ਚਾਹੀਦਾ ਪਟਿਆਲੇ ਦੇ ਵਿੱਚੋਂ ਡੇਰੀਆਂ ਸ਼ਿਫਟ ਹੋਣੀਆਂ ਚਾਹੀਦੀਆਂ ਹਨ ਪਟਿਆਲੇ ਦੇ ਨਾਲੇ ਪਟਿਆਲੇ ਦੀਆਂ ਸੀਵਰ ਦੀਆਂ ਲਾਈਨਾਂ ਸਾਫ਼ ਹੋਣਗੀਆਂ ਤੇ ਲੋਕ ਜਿਹੜਾ ਹੈਗਾ ਜਾਨਵਰਾਂ ਦੇ ਨਾਲ ਰਹਿਣ ਦੇ ਲਈ ਜਿਹੜਾ ਮਜਬੂਰ ਕੀਤਾ ਗਿਆ ਇਸ ਤੋਂ ਜਿਹੜਾ ਬਚਾਅ ਹੋਏਗਾ। ਤੁਹਾਨੂੰ ਕੀ ਲੱਗਦਾ ਜੀ ਕਿਉਂ ਨਹੀਂ ਹਲੇ ਤੱਕ ਸਰਕਾਰ ਦਾ ਕਿਉਂ ਨਹੀਂ ਧਿਆਨ ਗਿਆ ਟਾੜਾ ਪ੍ਰੋਜੈਕਟ ਜਿਹੜਾ ਤਿਆਰ ਹੋਇਆ ਤਾਂ ਬਿਲਕੁਲ ਸਿੱਪ ਹੋ ਸਕਦੀਆਂ ਡੈਰੀਆਂ ਕਿਉਂ ਨਹੀਂ ਧਿਆਨ ਦੇ। ਦੇਖੋ ਅਸੀਂ ਤਾਂ ਚੁਣੇ ਹੋਏ ਨੁਮਾਇੰਦੇ ਦੇ ਤੌਰ ਤੇ ਜਿਹੜੇ ਉਰੇ ਪ੍ਰੋਜੈਕਟ ਨੂੰ ਪਾਸ ਕਰਨਾ ਸੀਗਾ ਜੋ ਜ਼ਰੂਰੀ ਕੰਮ ਸੀਗੇ ਚਾਹੇ ਉਹ ਮਾਸਟਰ ਪਲਾਨ ਦੀ ਐਮੈਂਡਮੈਂਟ ਸੀ ਚਾਹੇ ਉਰੇ ਦਾ ਕੰਮ ਕਰਨ ਨੂੰ ਪੂਰਾ ਕੰਪਲੀਟ ਕਰਨਾ ਸੀਗਾ ਜੋ ਸਾਰਾ ਅਸੀਂ ਕਰਕੇ ਦਿੱਤਾ ਪਰ ਜਦੋਂ ਸਰਕਾਰ ਬਦਲ ਗਈ ਕਾਰਪੋਰੇਸ਼ਨ ਪਟਿਆਲਾ ਸਾਡੇ ਕੋਲ ਸੀਗੀ ਉਸ ਸਮੇਂ ਵੀ ਜਿਹੜਾ ਸੀਗਾ ਅਸੀਂ ਆਪਣੇ ਵੱਲੋਂ ਪੂਰਨ ਕੋਸ਼ਿਸ਼ ਕੀਤੀ ਹਾਈ ਕੋਰਟ ਤੱਕ ਅਸੀਂ ਜਿਹੜੀ ਲੜਾਈ ਲੜੀ ਹੈ ਪਰ ਅੱਜ ਕਿਉਂਕਿ ਜਦੋਂ ਦੁਬਾਰਤੋਂ ਅਸੀਂ ਦੇਖਿਆ ਕਿ ਡੈਰੀਆ ਫੈਲ ਰਿਹਾ ਹੈ ਤਾਂ ਅੱਜ ਇਸ ਮੁੱਦੇ ਦੇ ਉੱਪਰ ਗੱਲ ਕਰਨੀ ਬਣਦੀ ਹੈ ਕਿ ਡੈਰੀ ਸ਼ਿਫਟਿੰਗ ਜਦੋਂ ਡੈਰੀ ਦੇ ਪ੍ਰੋਜੈਕਟ ਕੰਪਲੀਟ ਸੀਗਾ ਸ਼ਿਫਟਿੰਗ ਵਾਸਤੇ ਯੋਗ ਪ੍ਰਬੰਧ ਹੋ ਚੁੱਕੇ ਸੀਗੇ ਤਾਂ ਕਿਉਂ ਨਹੀਂ ਕੀਤੀ ਗਈ ਸਿਰਫ 200 ਲੋਕ ਜਿਹੜੇ ਡਾਇਰੀਆਂ 140 ਦੇ ਕਰੀਬ ਪੜਾਟੋਰੇ ਜਿਹੜੇ ਹਨ ਜਿਹੜੇ ਦਿੱਤੇ ਜਾ ਰਹੇ ਹਨ ਉਹਨਾਂ ਨੂੰ ਸਿਰਫ ਖੁਸ਼ ਕਰਨ ਵਾਸਤੇ ਤੁਸੀਂ 7 ਲੱਖ ਲੋਕਾਂ ਦੇ ਜੀਵਨ ਦੇ ਨਾਲ ਖੇਡ ਰਹੇ ਹੋ ਕਰੋੜਾ ਰੁਪਏ ਦੀ ਜਿਹੜੀ ਹਾਨੀ ਜਿਹੜੀ ਸਾਨੂੰ ਸਹਿਣੀ ਪੈ ਰਹੀ ਹੈ ਜਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਨਹੀਂ ਕਿੱਥੇ ਨਿਕਲਦੀ ਜਿੰਮੇਵਾਰੀ ਪੂਰਨ ਤੌਰ ਤੇ ਪ੍ਰਸ਼ਾਸਨ ਦੀ ਬਣਦੀ ਹੈ ਸਰਕਾਰ ਦੀ ਬਣਦੀ ਹੈ ਜਿਹੜੇ ਸਰਕਾਰ ਦੇ ਵਿੱਚ ਐਮ.ਐਲ.ਏ ਸਹਿਬਾਨ ਹਨ ਮੰਤਰੀ ਹਨ ਚੀਫ ਮਿਨਿਸਟਰ ਹਨ ਸਾਰਿਆਂ ਦੀ ਬਣਦੀ ਹੈ